ਲੱਖ ਵਾਲਾ ਇੱਕ ਬੀਮਾ ਚੱਲ ਰਿਹਾ, ਜਿਹਦੇ ਨਾਲ ਕਿਸੇ ਵੀ ਪ੍ਰਾਈਵੇਟ ਹਸਪੀਟਲ ਜਾਂ ਸਰਕਾਰੀ ਹਸਪੀਟਲ ਦੇ ਵਿੱਚ ਤੁਹਾਡਾ ਇਲਾਜ ਮੁਫਤ ਹੋ ਜਾਂਦਾ ਹੈ।
ਜਿੱਦਾਂ ਕਿ ਮੋਦੀ ਦੀ ਸਕੀਮ ਆਈ ਸੀ ਦੋ ਹਜ਼ਾਰ ਰੁਪਏ ਵਾਲੀ, ਕਈ ਬੰਦੇ ਦੇ ਪੈਸੇ ਕੱਟ ਗਏ, ਮਤਲਬ ਕਈ ਵਿਚਾਰਿਆਂ ਨੂੰ ਪਤਾ ਨਹੀਂ ਲੱਗਦਾ ਵੀ ਮੇਰੇ ਮਤਲਬ ਕਿਵੇਂ ਆਉਣਗੇ, ਕਿਸ ਤਰ੍ਹਾਂ ਚੱਲਣਗੇ।
ਹੂੰ ਹੂੰ ਵਿਚਾਰੇ ਬਹੁਤੇ ਗਰੀਬ ਭਾਈਆਂ ਨੂੰ ਪਤਾ ਨਹੀਂ, ਉਹਦਾ ਫਾਇਦਾ ਜਿਵੇਂ ਪ੍ਰਾਈਵੇਟ ਹਸਪੀਟਲ 'ਚ ਵੀ ਹੋ ਜਾਊਗਾ ਨਾਲ ਹੁੰਦੇ, ਜਿਵੇਂ ਆਪਣੇ ਕਿਵੇਂ ਪੰਜਾਬ ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ,
ਹਾਂਜੀ ਹਾਂ, ਪੰਜਾਬ ਸਰਕਾਰ ਦੀ ਵੀ ਕੋਈ ਸਕੀਮ ਆਉਂਦੀ ਹੈ ਜੀ ਤਾਂ ਉਹ ਆਪਾਂ ਫਿਲ ਕਰ ਦਿਆਂਗੇ।
ਪੰਜਾਬ ਸਰਕਾਰ ਦੀਆਂ ਸਕੀਮਾਂ ਨੇ, ਇਹਨਾਂ ਦਾ ਪਤਾ ਹੀ ਨਹੀਂ ਲੱਗਦਾ, ਉਹ ਲੰਘ ਵੀ ਜਾਂਦੀਆਂ ਨੇ ਬਈ ਹਨਾ, ਪਤਾ ਹੀ ਨਹੀਂ ਲੱਗਦਾ।
ਬਿਲਕੁਲ, ਬਹੁਤ ਲੋਕਾਂ ਨੂੰ ਪਤਾ ਨਹੀਂ ਲੱਗਦਾ ਜੀ ਇਹ ਚੀਜ਼ਾਂ ਦਾ, ਤੇ ਬਾਅਦ ਦੇ ਵਿੱਚ ਫਿਰ ਬੰਦਾ ਕਹਿੰਦਾ ਯਾਰ ਸਾਨੂੰ ਪਤਾ ਹੀ ਨਹੀਂ ਲੱਗਿਆ।
ਦੋਸਤੋ, ਅੱਜ ਦੀ ਵੀਡੀਓ ਨਾ ਤੁਹਾਡੇ ਯਾਰ ਕੰਮ ਦੀ ਚੀਜ਼ ਹੈ। ਇਹ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਨਾ ਜਿੰਨੇ ਵੀ ਆਪਣੀ ਆਮ ਜਨਤਾ ਹੈ, ਆਪਾਂ ਨੂੰ ਨਾ ਬਹੁਤ ਸਾਰੀਆਂ ਜਿਵੇਂ ਸੈਂਟਰ ਗਵਰਨਮੈਂਟ ਜਦੋਂ ਸਕੀਮਾਂ ਪਾਉਂਦੀ ਹੈ ਜਾਂ ਪੰਜਾਬ ਸਰਕਾਰ ਸਕੀਮਾਂ ਪਾਉਂਦੀ ਹੈ, ਉਹਦਾ ਲਾਭ ਨਹੀਂ ਚੱਕ ਸਕਦੇ। ਜਿਵੇਂ ਕਿ ਪੰਜ ਲੱਖ ਵਾਲਾ ਇੱਕ ਬੀਮਾ ਚੱਲ ਰਿਹਾ, ਜਿਹਦੇ ਨਾਲ ਕਿਸੇ ਵੀ ਪ੍ਰਾਈਵੇਟ ਹਸਪੀਟਲ ਜਾਂ ਸਰਕਾਰੀ ਹਸਪੀਟਲ ਦੇ ਵਿੱਚ ਤੁਹਾਡਾ ਇਲਾਜ ਮੁਫਤ ਹੋ ਜਾਂਦਾ ਹੈ। ਹੁਣ ਤੁਸੀਂ ਸੋਚ ਰਹੇ ਹੋਗੇ ਯਾਰ ਮੈਂ ਅੱਜ ਇਹ ਗੱਲਾਂ ਕਿਉਂ ਕਰ ਰਿਹਾ, ਮੈਂ ਸ਼ੁਰੂ 'ਚ ਕਹਿ ਦਿੰਦਾ ਇਹ ਵੀਡੀਓ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਜੋ ਹਰ ਤਰ੍ਹਾਂ ਦੇ ਇਨਸਾਨ ਨੂੰ ਪਤਾ ਲੱਗ ਸਕੇ ਵੀ ਕਿਹੜੀਆਂ ਕਿਹੜੀਆਂ ਸਕੀਮਾਂ ਤੇ ਤੁਸੀਂ ਇਹਦਾ ਫਾਇਦਾ ਕਿਵੇਂ ਚੁੱਕ ਸਕਦੇ ਹੋ। ਆਜੋ ਆਪਾਂ ਚੱਲਦੇ ਹਾਂ। ਬਾਈ ਨੇ ਨਾ ਇੱਕ, ਕੀ ਹਾਲ ਹੈ ਬਾਈ ਜੀ? ਪਹਿਲਾਂ ਤਾਂ ਸਤਿ ਸ੍ਰੀ ਅਕਾਲ ਵੀਰੇ।
ਵਧੀਆ ਬਾਈ, ਵਧੀਆ। ਸਤਿ ਸ਼੍ਰੀ ਅਕਾਲ ਜੀ।
ਅੱਜ ਥੋੜਾ ਜਿਹਾ ਤੁਹਾਨੂੰ ਆਪਾਂ ਕਸ਼ਟ ਦੇਣ ਲੱਗੇ ਆ, ਠੀਕ ਹੈ ਸਾਰਿਆਂ ਨੂੰ।
ਹਾਂਜੀ ਹਾਂਜੀ
ਆਪਣੇ ਨਾ ਜਿਵੇਂ ਕੁਝ ਕੁ ਬਹੁਤ ਸਾਰੀਆਂ ਸਕੀਮਾਂ ਆਉਂਦੀਆਂ ਨੇ, ਜਿਵੇਂ ਪੰਜ ਲੱਖ ਜਿਹੜਾ ਹਰ ਸਾਲ ਮੁਫਤ ਇਲਾਜ ਮਿਲਦਾ ਹੈ ਨਾ, ਆਪਣੇ ਜਿੰਨੇ ਵੀ ਵੀਰ ਭਾਈ ਵੀਡੀਓ ਦੇਖ ਰਹੇ ਨੇ, ਕੁਛ ਕੁ ਨੂੰ ਪਤਾ ਲੱਗ ਜਾਂਦਾ, ਉਹ ਫਾਇਦਾ ਚੁੱਕ ਲੈਂਦੇ ਨੇ, ਬਟ ਕੁਛ ਕੁ ਨੂੰ ਪਤਾ ਨਹੀਂ ਲੱਗਦਾ ਹਨਾ।
ਹਾਂਜੀ। ਹੂੰ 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 ਹੂੰ।
ਤੇ ਬਾਈ ਬਾਈ ਹੋਰਾਂ ਦਾ ਸੈਂਟਰ ਆ ਉਰੇ ਇੱਕ, ਠੀਕ ਹੈ, ਆਫਿਸ ਲਾ ਲਓ, ਜਿਹੜੇ ਕਿ ਤੁਹਾਨੂੰ ਬਾਈ ਬਹੁਤਿਆਂ ਨੂੰ ਜਿਵੇਂ ਦੂਰ ਬੈਠੇ ਨੇ ਉਹ ਉਰੇ ਪਹੁੰਚ ਨਹੀਂ ਸਕਣਗੇ ਹਨਾ, ਉਹਨਾਂ ਲਈ ਆਨਲਾਈਨ ਫੈਸਿਲਿਟੀ ਆਪਣੇ ਕੋਲ।
ਹਾਂਜੀ ਹਾਂਜੀ। ਉਹ ਬਈ ਆਪਾਂ ਨੂੰ ਡਾਕੂਮੈਂਟ ਆਨਲਾਈਨ ਭੇਜ ਸਕਦੇ ਨੇਗੇ।
ਹਾਂ ਹਾਂ,
ਇਹ ਕਈ ਬੰਦਿਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਆਯੁਸ਼ਮਾਨ ਕਾਰਡ ਕਿੱਦਾਂ ਬਣਦਾ ਹੈ, ਠੀਕ ਆ।
ਕਿਵੇਂ ਬਣਦਾ ਹੈ,
ਉਹ ਸਾਨੂੰ ਡਾਕੂਮੈਂਟ ਭੇਜ ਕੇ ਆਪਾਂ ਅਪਲੋਡ ਕਰਕੇ ਮਤਲਬ ਗੂਗਲ ਪੇ ਪੇਮੈਂਟ ਆਪਾਂ ਨੂੰ ਕਰ ਸਕਦੇ ਨੇ, ਠੀਕ ਹੈ।
ਠੀਕ ਹੈ
ਕੋਈ ਅਪਲਾਈ ਜਿਹਦਾ ਪਹਿਲਾਂ ਨਾਮ ਵਗੈਰਾ ਹੈਗਾ ਜੀ, ਉਹ ਆਪਾਂ ਤੋਂ ਡਾਊਨਲੋਡ ਵੀ ਕਰਵਾ ਸਕਦੇ ਨੇਗੇ, ਠੀਕ ਹੈ ਜੀ।
ਠੀਕ ਹੈ। ਮਤਲਬ ਇਹ ਹੈ ਬਈ ਬਾਈ ਦਾ ਆਪਾਂ ਨੰਬਰ ਤੁਹਾਨੂੰ ਸਕਰੀਨ ਤੇ ਚਲਾ ਦੇਣਾ। ਬਾਕੀ ਬਈ ਪਹਿਲਾਂ ਤਾਂ ਸਭ ਤੋਂ ਪਹਿਲਾਂ ਐਡਰੈਸ ਦੱਸ ਦੇ, ਜਿੰਨੇ ਵੀ ਆਪਣੇ ਲੋਕਲ ਬੰਦੇ ਨੇ ਸਭ ਤੋਂ ਪਹਿਲਾਂ ਵਿਚਾਰੇ ਉਹ ਇਹ ਚੀਜ਼ਾਂ ਦਾ ਫਾਇਦਾ ਚੁੱਕ ਸਕਣ। ਤੇ
ਆਪਣਾ ਦਫ਼ਤਰ ਹੈਗਾ ਜੀ ਦਿੜਬਾ ਗਾਮੜੀ ਰੋਡ ਤੇ, ਤਹਿਸੀਲ ਰੋਡ ਦੇ ਉੱਪਰ ਦਫ਼ਤਰ ਹੈ, ਬਾਬਾ ਅਮਰਦਾਸ ਕੈਫੇ, ਠੀਕ ਹੈ ਜੀ।
ਹਾਂਜੀ, ਠੀਕ ਹੈ,
ਬਾਕੀ ਇਹਦੇ ਰਿਗਾਰਡਿੰਗ ਆਪਣੇ ਕੋਲ ਹੋਰ ਵੀ ਕੰਮ ਨੇ, ਜਿੱਦਾਂ ਕਿ ਪਾਸਪੋਰਟ ਹੋ ਗਿਆ, ਉਹਦੇ ਵਿੱਚ ਜਿੱਦਾਂ ਕੋਈ ਕਿਸੇ ਬੰਦੇ ਨੂੰ ਜਲਦੀ ਹੁੰਦੀ ਆ ਵੀ ਪਾਸਪੋਰਟ ਦੀ ਆਪਾਂ ਨੂੰ ਜਲਦੀ ਡੇਟ ਚਾਹੀਦੀ ਹੈ, ਤਾਂ ਆਪਾਂ ਉਹ ਵੀ ਲੈ ਕੇ ਦੇ ਦਿੰਦੇ ਹਾਂ।
ਹਾਂਜੀ ਹਾਂਜੀ
ਪਾਸਪੋਰਟ ਆਪਾਂ ਅਪਲਾਈ ਵੀ ਕਰਾ ਦਿੰਦੇ ਹਾਂ, ਆਪਾਂ ਨੂੰ ਡਾਕੂਮੈਂਟ ਬੰਦਾ ਘਰ ਬੈਠਾ ਭੇਜ ਸਕਦਾ।
ਹਾਂਜੀ, ਠੀਕ ਹੈ,
ਪੈਨ ਕਾਰਡ ਵਗੈਰਾ ਜਿੱਦਾਂ ਕਿਸੇ ਨੇ ਕਰਾਉਣਾ ਜਾਂ ਆਧਾਰ ਕਾਰਡ ਕਰਾਉਣਾ, ਠੀਕ ਹੈ, ਕੋਈ ਕਰੈਕਸ਼ਨ ਕਿੱਦਾਂ ਦੀ, ਤਾਂ ਉਹ ਸਾਡੇ ਲਵੇ ਆ ਕੇ ਉਰੇ ਵਿਜ਼ਿਟ ਕਰਕੇ ਵੀ ਮਤਲਬ ਬਣਾ ਸਕਦੇ ਨੇ।
ਹਾਂਜੀ ਹਾਂਜੀ। ਇੱਕ ਵੀਰੇ ਗੱਲ ਚੱਲ ਪਈ, ਜਿਵੇਂ ਤੁਸੀਂ ਮੈਨੂੰ ਕਹਿ ਰਹੇ ਹੋਣਾ, ਮੈਂ ਇੱਧਰਲੇ ਪਾਸੇ ਆ ਜਾਣਾ ਬਾਈ, ਤੁਹਾਨੂੰ ਸਾਰਿਆਂ ਨੂੰ ਗੱਲ ਸਮਝਾ ਦਿੰਨੇ ਆ।
ਆਪਣੇ ਨਾ ਕਈ ਬੱਚੇ ਹੁੰਦੇ ਨੇ ਜਿਨ੍ਹਾਂ ਨੂੰ ਪੋਸਟਾਂ ਦਾ ਨਹੀਂ ਪਤਾ ਲੱਗਦਾ ਹਨਾ, ਵਿਚਾਰੇ ਮਾਰ ਖਾ ਜਾਂਦੇ ਨੇ ਜਾਂ ਡੇਟ ਨਿਕਲ ਗਈ ਬਈ ਤੁਹਾਨੂੰ ਜਿਵੇਂ ਪਤਾ ਨਹੀਂ ਲੱਗਦਾ ਹਨਾ।
ਹਾਂਜੀ ਹਾਂਜੀ।
ਕੁਝ ਵੀ ਲਾ ਲਓ, ਕੋਈ ਸਕੀਮ ਆਂਦੀ ਹੈ, ਪੋਸਟਾਂ ਸਰਕਾਰੀਆਂ ਸੈਂਟਰ ਗਵਰਨਮੈਂਟ ਦੀਆਂ, ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਇਹ ਬਾਈ ਦਾ WhatsApp group ਬਣਿਆ ਹੋਇਆ ਨਾ ਜੀ ਤੁਹਾਡਾ,
ਨਹੀਂ ਵੀਰੇ, ਗਰੁੱਪ ਤਾਂ ਵੈਸੇ ਅਸੀਂ ਬਣਾਇਆ ਨਹੀਂ, ਅਸੀਂ ਸਟੇਟਸ ਲਾ ਦਿੰਦੇ ਹੁੰਦੇ ਹਾਂ। ਹਾਂ, ਸਟੇਟਸ ਦੀ ਐਡ ਨੇ ਬੰਦੇ ਸਾਰੇ ਸਾਡੇ ਨਾਲ।
ਸਟੇਟਸ ਲਾ ਦਿੰਦੇ ਆ। ਓਕੇ,
ਬਾਕੀ ਆਪਣਾ ਇੰਸਟਾਗ੍ਰਾਮ ਅਕਾਊਂਟ ਵੀ ਹੈਗਾ, ਉਹ ਆਪਾਂ ਸ਼ੇਅਰ ਕਰ ਦਾਂਗੇ।
ਲਓ ਜੀ, ਬਾਈ ਦਾ ਇੰਸਟਾਗ੍ਰਾਮ ਅਕਾਊਂਟ ਵੀ ਹੈ। ਜੇ ਤੁਹਾਨੂੰ ਨਾ ਅਪਡੇਟ ਲੈਣੀ ਹੈ ਕਿਸੇ ਵੀ ਸਰਕਾਰੀ ਨੌਕਰੀ ਦੇ ਰਿਲੇਟਡ ਤੇ ਜਾਂ ਫਿਰ ਕੋਈ ਸਕੀਮ ਆ ਰਹੀ ਹੈ ਜਿਹਦਾ ਮਤਲਬ ਜਿਵੇਂ ਬਾਈ ਨੇ ਕਿਹਾ ਵੀ ਪੰਜ ਲੱਖ ਵਾਲੇ ਕਾਰਡ ਜਾਂ ਮੋਦੀ ਦੇ ਜੋ ਵੀ ਬਹੁਤ ਸਾਰੀਆਂ ਸਕੀਮਾਂ ਚੱਲ ਰਹੀਆਂ ਨੇ ਯਾਰ, ਦੇਖ ਅੱਧੀਆਂ ਦਾ ਮੈਨੂੰ ਵੀ ਨਹੀਂ ਪਤਾ ਵੀਰੇ, ਮੈਂ ਤੈਨੂੰ ਸਹੀ ਦੱਸਾਂ ਹਨਾ।
ਹਾਂਜੀ ਹਾਂਜੀ। ਜਿੱਦਾਂ ਕਿ ਆਪਾਂ ਇਨਕਮ ਸਰਟੀਫਿਕੇਟ, ਰੈਜ਼ੀਡੈਂਸ ਸਰਟੀਫਿਕੇਟ, ਇਹ ਸੇਵਾ ਕੇਂਦਰ 'ਚ ਜਾਣ ਦੀ ਲੋੜ ਨਹੀਂ, ਇਹ ਆਪਾਂ ਖੁਦ ਆਪਾਂ ਆਪਣੇ ਬਣਵਾ ਦਿੰਦੇ ਹੈਗੇ।
ਹਾਂ ਹਾਂਜੀ, ਇਹ ਵੀ ਆਪਾਂ ਬਣਵਾ ਦਿੰਦੇ ਹੈਗੇ ਉਹਦਾ ਉਹ ਤੇ ਨਹੀਂ।
ਉਹਦੇ ਵਾਸਤੇ ਬੰਦੇ ਨੂੰ ਵਿਜ਼ਿਟ ਕਰਨਾ ਪਊਗਾ ਆਪਣੇ ਕੋਲ, ਠੀਕ ਹੈ ਜੀ।
ਓਕੇ, ਉਹ ਤਾਂ ਚਲੋ ਆ ਜਾਊਗਾ ਨਾ ਇੱਕ ਵਾਰੀ ਵੀ ਉਹਦੇ ਨਾਲੋਂ ਵੀ ਉਧਰ ਧੱਕੇ ਧੁੱਕੇ।
ਹਾਂ, ਆਪਾਂ ਜਨਮ ਸਰਟੀਫਿਕੇਟ ਵੀ ਕਰਵਾ ਦਿੰਦੇ ਹਾਂ, ਜਿੱਦਾਂ ਕਿ ਪੁਰਾਣੇ ਜਨਮ ਸਰਟੀਫਿਕੇਟ ਬਣੇ ਹੁੰਦੇ ਨੇ ਪੰਜਾਬੀ 'ਚ, ਉਹ ਆਪਾਂ ਇੰਗਲਿਸ਼ 'ਚ ਕਰਵਾ ਦਿੰਦੇ ਹਾਂ, ਸੇਵਾ ਕੇਂਦਰ 'ਚ ਜਾਣ ਦੀ ਲੋੜ ਨਹੀਂ ਪੈਂਦੀ।
ਹਾਂ ਹਾਂ ਠੀਕ ਹੈ, ਵੀ ਸਰਕਾਰੀ ਕੰਮ ਜਿਹੜੇ ਮਤਲਬ ਮੰਨ ਕੇ ਚੱਲੋ ਕੁਛ ਕੁ ਇਹੋ ਜਿਹੇ ਨੇ ਜਿਹੜੇ ਬਾਈ ਉਰੀ ਹੀ ਕਰਵਾ ਦੇਣਗੇ।
ਹਾਂ, ਇਦਾਂ ਦੇ ਕੰਮ ਵੀ ਨੇ ਆਪਣੇ ਕੋਲ। ਹਾਂ, ਬਾਕੀ ਕੋਈ ਵੀ ਜਿੱਦਾਂ ਕਿ ਮੋਦੀ ਦੀ ਸਕੀਮ ਆਈ ਸੀ ਦੋ ਹਜ਼ਾਰ ਰੁਪਏ ਵਾਲੀ, ਕਈ ਬੰਦੇ ਦੇ ਪੈਸੇ ਕੱਟ ਗਏ, ਮਤਲਬ ਕਈ ਵਿਚਾਰਿਆਂ ਨੂੰ ਪਤਾ ਨਹੀਂ ਲੱਗਦਾ ਵੀ ਮੇਰੇ ਮਤਲਬ ਕਿਵੇਂ ਆਉਣਗੇ, ਕਿਸ ਤਰ੍ਹਾਂ ਚੱਲਣਗੇ, ਤਾਂ ਉਹ ਆਪਾਂ ਸਾਰਾ ਕੰਮ ਕਰਦੇ ਹਾਂ।
ਹੂੰ ਹੂੰ ਹਾਂ ਹਾਂ
ਤਾਂ ਜਿੱਦਾਂ ਕਿ ਹੁਣ ਆਪਾਂ ਕਾਫੀ ਵਾਰ ਆਹ ਮੰਗੀਆਂ ਨੇਗੀਆਂ ਆਪਣਾ ਜ਼ਮੀਨ ਦੀ ਫਰਦ, ਉਹ ਆਪਾਂ ਅਪਲੋਡ ਕਰ ਦਿੰਦੇ ਜੀ।
ਹਾਂ।
ਹੋ
ਅੱਛਾ, ਉਹ ਜਿਹੜੀ ਉਹ ਜਿੰਨਾ ਕੋਲ ਜ਼ਮੀਨ ਘੱਟ ਤੀ ਹਨਾ, ਉਹਨਾਂ ਨੂੰ ਦੋ ਦੋ ਹਜ਼ਾਰ ਰੁਪਇਆ ਮਿਲ ਰਹੇ ਸੀਗੇ ਹਨਾ, ਉਹ ਸਕੀਮ ਦੀ ਗੱਲ ਨਵੇਂ ਭਰੇ ਜਾ ਰਹੇ ਨੇ।
ਹਾਂ, ਮਤਲਬ ਨਵੇਂ ਫਾਰਮ ਵੀ ਭਰੇ ਜਾ ਰਹੇ ਨੇ ਜੀ। ਹੁਣ ਕੋਈ ਬੰਦਾ ਭਰਨਾ ਚਾਹੁੰਦਾ ਹੈਗਾ ਤਾਂ ਉਹ ਸਾਲ ਦੇ ਛੇ ਹਜ਼ਾਰ ਰੁਪਏ ਮਤਲਬ ਕਸਟਮਰ ਨੂੰ ਆਉਂਦੇ ਨੇਗੇ ਫ੍ਰੀ।
ਠੀਕ ਹੈ, ਠੀਕ ਹੈ ਜੀ, ਫ੍ਰੀ ਆਉਂਦੇ ਨੇ।
ਹਾਂ,
ਤੇ ਬਈ ਜਿਹੜੇ ਆਪਾਂ ਮਤਲਬ ਉੱਪਰ ਜਿਹੜੇ ਖਰਚੇ ਵਰਚੇ ਲਵਾਂਗੇ ਐਂ ਤੇ ਨਹੀਂਗੇ ਵੀ ਜ਼ਿਆਦੇ ਨੇਗੇ?
ਨਹੀਂ ਉਹ ਬਾਜ਼ਾਰ ਨਾਲੋਂ ਆਪਾਂ ਘੱਟ ਰੇਟਾਂ ਦੀ ਕੰਮ ਕਰਾਂਗੇ ਜੀ।
ਹਾਂ, ਦੇਖੋ ਬਈ ਤੁਸੀਂ ਚਾਹੇ ਦੜਬਾ ਸ਼ਹਿਰ ਦੇ ਵਿੱਚ ਬਾਈ ਦਾ ਆਫਿਸ ਹੈ, ਚਾਹੇ ਦੜਬੇ ਦੇ ਏੜ ਗੇੜ ਜਿੰਨਾ ਵੀ ਏਰੀਆ ਹੈ, ਇਹਦੇ ਵਿੱਚੋਂ ਤੁਸੀਂ ਕੋਈ ਵੀ, ਜਿਵੇਂ ਬਾਈ ਨੇ ਕਿਹਾ ਵੀ ਪਹਿਲਾਂ ਬਾਜ਼ਾਰ 'ਚ ਰੇਟ ਰੂਟ ਤੁਹਾਨੂੰ ਪਤਾ ਹੈ, ਐ ਨਹੀਂ ਪਤਾ ਕਿੰਨੇ ਮੰਗ ਲੈਣ ਹਨਾ, ਤੁਹਾਨੂੰ ਕਹਿ ਦੇਣਗੇ ਅਸੀਂ ਤੁਹਾਡਾ ਆਹ ਫਾਰਮ ਭਰਾ ਦਿੰਦੇ ਆ, ਅਸੀਂ ਇੰਨੇ ਪੈਸੇ ਲੈ ਲੈਂਦੇ ਆ, ਔਰ ਉਹ ਚੀਜ਼ ਦਾ ਤੁਹਾਨੂੰ ਵੀ ਪ੍ਰੋਪਰ ਨਹੀਂ ਪਤਾ ਲੱਗਦਾ ਵੀ ਇਹ ਚੀਜ਼ ਕਦੋਂ ਆ ਰਹੀ ਹੈ।
ਬਿਲਕੁਲ ਬਿਲਕੁਲ
ਤਾਂ ਕਰਕੇ ਨਾ ਜਿਹੜਾ ਨੰਬਰ ਚੱਲ ਰਿਹਾ ਨਾ ਸਕਰੀਨ ਤੇ, ਇਹਨੂੰ ਭਾਵੇਂ ਤਾਂ ਸੇਵ ਕਰ ਲਓ, ਬਾਈ ਹੋਰ ਸਟੇਟਸ ਲਾ ਦਿੰਦੇ ਨੇ ਕਿ ਬਾਈ ਆਹ ਆਹ ਸਕੀਮਾਂ ਚੱਲ ਰਹੀਆਂ ਨੇ, ਇਹਦੇ ਦਾ ਤੁਸੀਂ ਫਾਇਦਾ ਚੁੱਕ ਸਕਦੇ ਹੋ ਹਨਾ ਵੀਰੇ।
ਬਿਲਕੁਲ ਜੀ।
ਤੇ ਜੇ ਬਈ ਕਿਸੇ ਨੇ ਮਨੀ ਮੁਨੀ ਟ੍ਰਾਂਸਫਰ ਕਰਾਉਣੀ ਹੋਵੇ, ਉਹ ਵੀ ਆਪਣੇ ਕੋਲ ਹੁੰਦੀ ਆ?
ਮਨੀ ਟ੍ਰਾਂਸਫਰ ਵੀ ਕਰ ਦਿੰਦੇ ਜੀ।
ਓਕੇ, ਉਹਦੇ ਤੇ ਨਹੀਂ ਇੱਕ
ਹਾਂ, ਉਹਦਾ ਆਪਾਂ ਇੱਕ ਪਰਸੈਂਟ ਲੈਂਦੇ ਹਾਂ ਜੀ, ਮਤਲਬ ਕੋਈ ਜ਼ਿਆਦਾ ਚਾਰਜ ਨਹੀਂ ਕਰਦੇ ਹੈਗੇ।
ਇੱਕ ਪਰਸੈਂਟ ਲੈਂਦੇ ਹਨਾ। ਠੀਕ ਹੈ, ਉਹ ਮਾਰਕੀਟ ਡੇਢ ਡੇਢ ਦੋ ਦੋ ਪਰਸੈਂਟ ਲੈ ਰਹੇ ਨੇ ਬਾਈ, ਚੱਲ ਰਿਹਾ ਹਨਾ।
ਹਾਂ ਹਾਂ, ਦੋ ਪਰਸੈਂਟ ਚੱਲਦਾ ਜੀ ਮਾਰਕੀਟ ਦੇ ਵਿੱਚ। ਹਾਂਜੀ ਹਾਂ, ਬਾਕੀ ਇਨਕਮ ਟੈਕਸ ਰਿਟਰਨ ਭਰਾਉਣੀ ਹੈ, ਕਿਸੇ ਨੇ ਬਾਹਰ ਜਾਣਾ ਹੈ, ਮਤਲਬ ਸੀ ਏ ਰਿਪੋਰਟ ਵਗੈਰਾ, ਉਹ ਸਾਰਾ ਕੰਮ ਆਪਾਂ ਕਰਦੇ ਹਾਂ ਜੀ।
ਹਾਂ ਹਾਂ
ਉਹ ਵੀ ਬੰਦੇ ਆਪਣੇ ਤੋਂ ਕਰਾ ਸਕਦੇ ਨੇ ਡਾਕੂਮੈਂਟ ਭੇਜ ਕੇ।
ਠੀਕ ਹੈ, I T ਆਰ ਵਗੈਰਾ ਜਿਹਨਾਂ ਕੁਝ ਕਰਨਾ।
ਹਾਂ
ਤੇ ਬਈ ਸਭ ਤੋਂ ਵਧੀਆ ਚੀਜ਼ ਤਾਂ ਇਹ ਹੈ ਵੀ ਇਹਦੇ ਵਿੱਚ ਤੁਸੀਂ ਕੁਛ ਕੁ ਤਾਂ ਇਹੋ ਜਿਹੀਆਂ ਚੀਜ਼ਾਂ ਨੇਗੀਆਂ, ਤੁਹਾਨੂੰ ਉਰੇ ਆਉਣ ਦੀ ਵੀ ਲੋੜ ਨਹੀਂ। ਜਿਹੜਾ ਨੰਬਰ ਚੱਲ ਰਿਹਾ ਸਕਰੀਨ ਤੇ, ਇਹਦੇ ਉੱਤੇ ਸੈਂਡ ਕਰ ਦਿਓ। ਪਹਿਲਾਂ ਤਾਂ ਤੁਹਾਨੂੰ ਬਾਈ ਇਹੀ ਸਮਝਾ ਦੂਗਾ ਵੀ ਸਕੀਮਾਂ ਕਿਹੜੀ ਕਿਹੜੀ ਨੇ। ਜਿਵੇਂ ਬਈ ਉਹ ਪੰਜ ਲੱਖ ਵਾਲਾ ਕਾਰਡ ਹੈ ਹਨਾ, ਆਪਾਂ ਜਿਵੇਂ ਗੱਲ ਕਰ ਲਈ ਆ, ਆਪਣੇ ਵਿਚਾਰੇ ਬਹੁਤੇ ਗਰੀਬ ਭਾਈਆਂ ਨੂੰ ਪਤਾ ਨਹੀਂ
ਹਾਂ, ਬਿਲਕੁਲ।
ਹਾਂਜੀ ਹਾਂ।
ਉਹਦਾ ਫਾਇਦਾ ਜਿਵੇਂ ਪ੍ਰਾਈਵੇਟ ਹਸਪੀਟਲ 'ਚ ਵੀ ਹੋ ਜਾਊਗਾ?
ਹਾਂ, ਉਹ ਪ੍ਰਾਈਵੇਟ ਹਸਪੀਟਲ ਵੀ ਮਤਲਬ ਕੁਝ ਲਿਮਟਿਡ ਨੇ ਸਰਕਾਰ ਵੱਲੋਂ, ਸਰਕਾਰੀ ਸਾਰਿਆਂ ਦੇ ਵਿੱਚ ਹੀ ਮਤਲਬ ਇਲਾਜ ਵਗੈਰਾ ਫ੍ਰੀ ਹੋ ਜਾਂਦਾ।
ਹੂੰ ਹੂੰ ਠੀਕ ਹੈ।
ਉਹਦੇ ਵਾਸਤੇ ਬੰਦੇ ਦਾ ਜਾਂ ਤਾਂ ਰਾਸ਼ਨ ਕਾਰਡ ਹੋਣਾ ਜ਼ਰੂਰੀ ਹੈ ਜਿਹਦੇ ਤੇ ਕਣਕ ਮਿਲਦੀ ਹੈ, ਜਾਂ ਆਪਾਂ ਨੂੰ ਜੇ ਫਾਰਮ ਵਗੈਰਾ ਚਾਹੀਦਾ।
ਹਾਂ, ਠੀਕ ਹੈ। ਉਹ
ਜੇ ਕਿਸੇ ਬੰਦੇ ਦਾ ਨਾਮ ਨਹੀਂ ਹੈਗਾ ਤਾਂ ਉਹ ਜੇ ਫਾਰਮ ਆਪਦਾ ਕਟਾ ਕੇ ਆਪਣੇ ਕੋਲੋਂ ਆਨਲਾਈਨ ਡਾਟਾ ਫਿਲ ਕਰਵਾ ਕੇ ਕਾਰਡ ਬਣ ਜੂਗਾ ਜੀ ਉਹਨਾਂ ਦਾ।
ਹੂੰ ਠੀਕ ਹੈ।
ਹਾਂ।
ਦੇਖੋ ਬਈ, ਇਹੋ ਜਿਹੀਆਂ ਸਕੀਮਾਂ ਆਉਂਦੀਆਂ ਨੇਗੀਆਂ, ਇਹ ਸੈਂਟਰ ਗਵਰਨਮੈਂਟ ਦੀ ਸਕੀਮ ਹੈ ਨਾ?
ਹਾਂ, ਇਹ ਸੈਂਟਰ ਗਵਰਨਮੈਂਟ ਦੀ ਜੀ।
ਠੀਕ ਹੈ। ਤੇ ਨਾਲ ਹੁੰਦੇ ਜਿਵੇਂ ਆਪਣੇ ਕਿਵੇਂ ਪੰਜਾਬ ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ।
ਪੰਜਾਬ ਸਰਕਾਰ ਦੀ ਵੀ ਜੇ ਕੋਈ ਸਕੀਮ ਆਉਂਦੀ ਹੈ ਜੀ ਤਾਂ ਉਹ ਆਪਾਂ ਫਿਲ ਕਰ ਦਿਆਂਗੇ, ਤਾਂ ਉਹ ਆਪਾਂ ਨੂੰ ਬਾਹਰੋਂ ਕੋਈ ਵੀ ਬੰਦਾ ਡਾਕੂਮੈਂਟ ਭੇਜ ਕੇ ਆਪਣੇ ਤੋਂ ਮਤਲਬ ਕਰਵਾ ਸਕਦਾ।
ਠੀਕ ਹੈ ਬਾਈ, ਤੁਸੀਂ ਘਰੇ ਬਹਿ ਕੇ ਹੀ ਕਰਵਾ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ। ਤੇ ਬਾਈ ਜਿਨ੍ਹਾਂ ਨੇ ਉਰੇ ਵਿਜ਼ਿਟ ਕਰਨਾ ਹੈ, ਕਚਹਿਰੀਆਂ ਰੋਡ ਹੈ ਦਿੜਬਾ, ਹਨਾ ਵੀਰੇ?
ਹਾਂ
ਠੀਕ ਹੈ, ਬਾਈ ਹੋਰਾਂ ਦਾ ਇੱਥੇ ਆਫਿਸ ਹੈ। ਤੇ ਇੱਕ ਵਾਰੀ ਇਹ ਵੀਡੀਓ ਨੂੰ ਸ਼ੇਅਰ ਤਾਂ ਕਹਿਣਾ ਹੁੰਦਾ ਮੈਂ ਕਰ ਦੋ, ਜਿਵੇਂ ਹੁਣ ਬਾਈ ਨੇ ਕਿਹਾ ਵੀ ਸੈਂਟਰ ਗਵਰਨਮੈਂਟ ਤੇ ਜਿਵੇਂ ਪੰਜਾਬ ਸਰਕਾਰ ਦੀਆਂ ਸਕੀਮਾਂ ਨੇ, ਇਹਨਾਂ ਦਾ ਪਤਾ ਹੀ ਨਹੀਂ ਲੱਗਦਾ, ਉਹ ਲੰਘ ਵੀ ਜਾਂਦੀਆਂ ਨੇ ਬਈ, ਹਨਾ?
ਬਿਲਕੁਲ, ਬਹੁਤ ਲੋਕਾਂ ਨੂੰ ਪਤਾ ਨਹੀਂ ਲੱਗਦਾ ਜੀ ਇਹ ਚੀਜ਼ਾਂ ਦਾ, ਤੇ ਬਾਅਦ ਦੇ ਵਿੱਚ ਫਿਰ ਬੰਦਾ ਕਹਿੰਦਾ ਯਾਰ ਸਾਨੂੰ ਪਤਾ ਹੀ ਨਹੀਂ ਲੱਗਿਆ।
ਪਤਾ ਹੀ ਨਹੀਂ ਲੱਗਦਾ, ਪਤਾ ਨਹੀਂ ਲੱਗਿਆ। ਇਹੀ ਚੀਜ਼ ਆ ਬਾਈ, ਪਤਾ ਹੀ ਨਹੀਂ ਲੱਗਿਆ ਹੀ ਕਹਿੰਦੇ ਨੇ, ਤਾਂ ਕਰਕੇ ਕਹਿਣਾ ਵੀਡੀਓ ਨੂੰ ਸ਼ੇਅਰ ਕਰ ਦਿਓ।
ਹੂੰ।
ਤੇ ਸਕੀਮਾਂ ਜੇ ਮੈਂ ਆਈਡੀਆ ਦੀ ਗੱਲ ਕਰਾਂ, ਬਾਈ ਹੋਰ ਉਹਨਾਂ ਨੂੰ ਕੁਛ ਕੁ ਤਾਂ ਦੋ ਚਾਰ ਹੋਰ ਲਾਈਆਂ ਹੋਈਆਂ ਜਿਵੇਂ ਬਾਈ।
ਬਾਕੀ ਆਪਾਂ ਡਰਾਈਵਿੰਗ ਲਾਇਸੈਂਸ ਵੀ ਕਰ ਦਿੰਦੇ ਆ ਘਰ ਬੈਠੇ।
ਲੈ ਪੱਕੀ ਗੱਲ ਆ।
ਹਾਂ ਬਿਲਕੁਲ, ਆਰਟੀਓ ਉੱਥੇ ਜਾਣ ਦੀ ਲੋੜ ਨਹੀਂ ਹੈਗੀ ਬੰਦੇ ਨੂੰ, ਘਰ ਬੈਠੇ ਹੀ ਆਪਣੇ ਤੋਂ ਕਰਵਾ ਸਕਦਾ ਜੀ।
ਹਾਂ, ਲਓ ਜੀ, ਡਰਾਈਵਿੰਗ ਡਰੂਵਿੰਗ ਲਾਇਸੈਂਸ ਬਣਾਉਣੇ ਨੇ, ਠੀਕ ਹੈ, ਕਿਸੇ ਤਰ੍ਹਾਂ ਦਾ ਜਿਵੇਂ ਬਾਈ ਨੇ ਕਿਹਾ।
ਹਾਂ, ਡਾਕੂਮੈਂਟ ਕੋਈ ਆਧਾਰ ਦਾ ਕੰਮ ਕਿਸੇ ਦਾ, ਮਤਲਬ ਜੇ ਫੋਨ 'ਚ ਮਤਲਬ ਗਲਤੀ ਹੋ ਗਈ ਜਾਂ ਕੋਈ ਨਾਮ ਦੀ ਗਲਤੀ ਕਰੈਕਸ਼ਨ, ਕਿਸੇ ਵੀ ਤਰ੍ਹਾਂ ਦਾ ਕੋਈ ਬੰਦੇ ਦਾ ਕੰਮ ਫਸ ਗਿਆ, ਨਹੀਂ ਹੋ ਰਿਹਾ ਕਿਸੇ ਪਾਸੋਂ, ਜਾਂ ਪਾਸਪੋਰਟ ਦਾ ਕੋਈ ਕੰਮ ਨਹੀਂ ਹੋ ਰਿਹਾ, ਤਾਂ ਉਹ ਆਪਾਂ ਸਾਰਾ ਹੀ ਤਸੱਲੀ ਨਾਲ ਕਰਵਾ ਦਿੰਦੇ ਹਾਂ ਜੀ, ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ ਹਾਂ, ਓਕੇ।
ਹੂੰ।
ਮਤਲਬ ਇਕੱਲੇ ਸਕੀਮਾਂ ਦੇ ਨਾਲ ਨਾਲ ਜੇ ਤੁਹਾਡਾ ਕਿਸੇ ਸਰਟੀਫਿਕੇਟ ਦੇ ਵਿੱਚ ਕਰੈਕਸ਼ਨ ਹੈ ਤਾਂ ਉਹ ਵੀ ਬਾਈ ਹੋਰ ਕਰ ਦੇਣਗੇ, ਤੁਹਾਡਾ ਹੀਲਾ ਕਰ ਦੇਣਗੇ।
ਹਾਂ ਹਾਂ,
ਹੋਰ ਦੱਸੋ।
ਕੋਈ ਨਵੀਂ ਵੋਟ ਵਗੈਰਾ ਅਪਲਾਈ ਕਰਾਉਣੀ ਜਾਂ ਵੋਟਰ ਕਾਰਡ ਕੱਢਣਾ ਪਲਾਸਟਿਕ ਵਾਲਾ, ਆਧਾਰ ਕਾਰਡ ਪਲਾਸਟਿਕ ਵਾਲਾ, ਠੀਕ ਹੈ ਜੀ, ਉਹ ਸਾਰਾ ਕੰਮ ਹੀ ਕਰਦੇ ਹਾਂ ਆਪਾਂ।
ਹਾਂ, ਠੀਕ ਹੈ, ਓਕੇ,
ਤਾਂ ਮਤਲਬ ਨਾਲ ਦੀ ਨਾਲ ਉਹਦੇ ਵਾਸਤੇ ਬੰਦੇ ਨੂੰ ਵਿਜ਼ਿਟ ਕਰਨਾ ਪਊਗਾ। ਜੇ ਕਈ ਵਾਰੀ ਬੰਦਾ ਨਹੀਂ ਵੀ ਆ ਸਕਦਾ ਤਾਂ ਆਪਾਂ ਕੋਰੀਅਰ ਵੀ ਕਰਵਾ ਕੇ ਕੱਢ ਕੇ ਦੇ ਦਾਂਗੇ ਅਗਲੇ ਐਡਰੈਸ ਤੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਕੋਈ ਚੱਕਰ।
ਲਓ ਜੀ, ਦਿੱਤੇ ਹੋਏ ਨੰਬਰ ਤੇ ਦਿੱਤੇ ਹੋਏ ਐਡਰੈਸ ਤੇ ਕੰਟੈਕਟ ਕਰ ਲਿਓ, ਠੀਕ ਹੈ। ਉਰੇ ਆਉਣਾ, ਉਹ ਐਡਰੈਸ ਤੁਹਾਨੂੰ ਸਕਰੀਨ ਦੇ ਉੱਤੇ ਚੱਲ ਰਿਹਾ, ਵਿਜ਼ਿਟ ਕਰ ਲਿਓ। ਜਿਨ੍ਹਾਂ ਨੇ ਵੀ ਜਿੰਨੀਆਂ ਵੀ ਆਪਣੀਆਂ ਸਰਕਾਰੀ ਸਕੀਮਾਂ ਨੇ, ਸੈਂਟਰ ਗਵਰਨਮੈਂਟ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਸਰਟੀਫਿਕੇਟ ਦੇ ਜੋ ਵੀ ਕੰਮ ਨੇ, ਇੱਕ ਵਾਰੀ ਕੰਟੈਕਟ ਕਰ ਲਿਓ। ਮਾਰਕੀਟ ਰੇਟ ਨਾਲੋਂ ਘੱਟ ਪੈਸੇ ਬਾਈ ਚਾਰਜਸ ਲੈਂਦਾਗਾ। ਇਹ ਵੀਡੀਓ ਮੇਰਾ ਤਾਂ ਹੀ ਬਣਾਉਣ ਦਾ ਮੋਟਿਵ ਸੀਗਾ ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਯਾਰ ਆਪਾਂ ਨੂੰ ਕਿਹੜੀ ਕਿਹੜੀਆਂ ਸਕੀਮਾਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਤੇ ਕਿਹੜੀਆਂ ਕਿਹੜੀਆਂ ਨਹੀਂ। ਧੰਨਵਾਦ ਦੋਸਤੋ ਵੀਡੀਓ ਦੇਖਣ ਦੇ ਲਈ।